ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਜੀ Dairy king page ਤੇ ਸਾਰਿਆਂ ਦਾ। ਅੱਜ ਦਾ ਮੇਨ ਮੁੱਦਾ ਬਈ ਮੱਖੀਆਂ ਤੇ ਮੱਛਰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਗਰਮੀ ਦੇ ਦਿਨਾਂ ਵਿੱਚ ਮੱਖੀਆਂ ਤੇ ਮੱਛਰ ਬਈ ਪੂਰਾ ਹੱਲਾ ਬੋਲਦੇ ਆ। ਆਹ ਦਿਨਾਂ 'ਚ ਆ ਕੇ ਮੱਖੀਆਂ ਤੇ ਮੱਛਰ ਪਸ਼ੂਆਂ ਨੂੰ ਵੀ ਪੂਰਾ ਤੰਗ ਪਰੇਸ਼ਾਨ ਕਰਦੇ ਆ, ਜਿਹਦੇ ਕਰਕੇ ਪਸ਼ੂਆਂ ਨੂੰ ਪ੍ਰੋਪਰ ਰੈਸਟ ਨਹੀਂ ਮਿਲਦੀ ਤੇ ਪਸ਼ੂ ਸਟ੍ਰੈਸ ਲੈ ਜਾਂਦਾ ਤੇ ਜਿਹਦਾ ਸਿੱਧਾ ਸਿੱਧਾ ਅਸਰ ਪਸ਼ੂਆਂ ਦੇ ਦੁੱਧ ਤੇ ਪੈਂਦਾ, ਪਸ਼ੂ ਦੁੱਧ ਘਟਾ ਜਾਂਦੇ ਆ ਬਾਈ ਜੀ। ਇਹਦਾ ਬਈ ਹੱਲ ਲੈ ਕੇ ਆਏ ਆ ਅੱਜ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਬਈ, ਪਾਣੀ ਦੀ ਬਾਲਟੀ ਲੈ ਕੇ ਉਹਦੇ 'ਚ 50-60 ਗ੍ਰਾਮ ਖੰਡ ਘੋਲ ਲੈਣੀ, ਚੰਗੀ ਤਰ੍ਹਾਂ ਮਿਕਸ ਕਰਕੇ ਉਹਦੇ 'ਚ ਬਈ ਆਹ ਦਵਾਈ ਘੋਲਣੀ ਆ, ਡੈਂਟੋਟਸ। ਇਹ ਬਈ ਤੁਹਾਨੂੰ ਕਿਸੇ ਵੀ ਮੈਡੀਕਲ ਤੋਂ ਜਾਂ ਪੈਸਟੀਸਾਈਡ ਦੀ ਸ਼ਾਪ ਤੋਂ ਮਿਲ ਜੂਗੀ। 100 ਰੁਪਏ ਦੀ ਪੁੜੀ ਆ। ਇੱਕ ਪੁੜੀ ਘੋਲ ਕੇ ਚੰਗੀ ਤਰ੍ਹਾਂ ਬਈ ਉਹਦੇ 'ਚ ਖੱਦਰ ਦੀਆਂ ਬੋਰੀਆਂ ਜਮਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਜਿੱਥੇ ਤੁਹਾਡੇ ਪਸ਼ੂ ਬੈਠਦੇ ਆ ਜਾਂ ਬੰਨ੍ਹੇ ਹੁੰਦੇ ਆ ਜਾਂ ਖੁੱਲ੍ਹੇ ਛੱਡੇ ਆ, ਜਿਵੇਂ ਵੀ ਆ, ਉੱਥੇ ਜਾ ਕੇ ਇਹਨਾਂ ਨੂੰ ਰੱਖ ਦੇਣਾ ਤੇ ਮੱਖੀਆਂ ਆਪ ਹੀ ਉੱਤੇ ਬੈਠ ਕੇ ਉਹਨਾਂ ਦਾ ਆਪ ਹੀ ਕੰਮ ਹੋ ਜਾਣਾ। ਆਹ ਵੇਖ ਸਕਦੇ ਆ ਤੁਸੀਂ ਬਈ, ਅੱਜ ਅਸੀਂ ਇਹ ਤਰੀਕਾ ਅਜਮਾਇਆ ਸੀਗਾ। ਦੇਖ ਸਕਦੇ ਆ ਬਈ, ਲਗਭਗ 95% ਮੱਖੀਆਂ ਅਸੀਂ ਮਾਰਤੀਆਂ ਅੱਜ ਤੇ ਪਸ਼ੂ ਵੀ ਪੂਰੇ ਖੁਸ਼ ਆ। ਤੇ ਬਈ ਇਹ ਤਰੀਕਾ ਸਾਡੇ ਤਾਂ ਪੂਰਾ ਕੰਮ ਕੀਤਾ, ਜੇ ਤੁਹਾਨੂੰ ਵੀ ਵਧੀਆ ਲੱਗਾ ਤਾਂ ਬਈ ਅਜਮਾ ਕੇ ਵੇਖ ਸਕਦੇ ਆ। ਤੇ ਵੀਡੀਓ ਜੇ ਵਧੀਆ ਲੱਗੀ ਤਾਂ ਬਈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਬਈ ਸਾਰਿਆਂ ਦਾ।